ਚਾਰ ਨੂੰਹਾਂ ਦੀ ਸੱਸ ਆਪਣੇ ਤੀਹ ਸਾਲ ਦੇ ਪ੍ਰੇਮੀ ਦੇ ਨਾਲ ਫਰਾਰ ਹੋ ਗਈ ਹੈ। ਇਹ ਸੱਸ ਆਪਣੇ ਨੂੰਹਾਂ ਦੇ ਸੋਨੇ ਦੇ ਗਹਿਣੇ ਵੀ ਲੈ ਕੇ ਫਰਾਰ ਹੋ ਗਈ ਹੈ। ਹੁਣ ਨੂੰਹਾਂ ਦੇ ਨਾਲ ਨਾਲ ਪੂਰਾ ਟੱਬਰ ਜਿਹੜਾ ਹੈ ਉਹ ਰੋ ਰਿਹਾ ਹੈ। ਜੀ ਹਾਂ, ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ NATION POST. ਅੱਜ ਕੱਲ੍ਹ ਇਹ ਖਬਰਾਂ ਆਮ ਹੋ ਗਈਆਂ ਨੇ ਕਿ ਜਿਹੜੀਆਂ ਅ, ਸੱਸਾਂ ਨੇ ਉਹ ਵੀ ਭੱਜਣੀਆਂ ਸ਼ੁਰੂ ਹੋ ਗਈਆਂ ਨੇ ਤੇ ਇੱਕ ਹੋਰ ਅਜਿਹੀ ਖਬਰ ਆਈ ਹੈ ਜੋ ਕਾਫੀ ਹੈਰਾਨ ਕਰਨ ਵਾਲੀ ਹੈ। ਪੂਰਾ ਪਰਿਵਾਰ ਇਸ ਸਮੇਂ ਮਾਯੂਸ ਹੋਇਆ ਪਿਆ ਹੈ। ਜੀ ਹਾਂ, ਇਹ ਖਬਰ ਜਿਹੜੀ ਹੈ ਉਹ ਹੈਰਾਨ ਕਰਨ ਵਾਲੀ ਇਸ ਕਰਕੇ ਹੈ ਕਿਉਂਕਿ ਜਿਹੜੀ ਸੱਸ ਹੈ ਉਸਦੇ ਖੁਦ ਦੇ ਚਾਰ ਬੇਟੇ ਸੀ ਅਤੇ ਚਾਰ ਨੂੰਹਾਂ ਸੀ ਅਤੇ ਇਹ ਬੇਟੇ ਜਿਸ ਉਮਰ ਦੇ ਸੀ ਉਸ ਤੋਂ ਵੀ ਘੱਟ ਉਮਰ ਦਾ ਘੱਟ ਉਮਰ ਦੇ ਇੱਕ ਨੌਜਵਾਨ ਦੇ ਨਾਲ ਇਹ ਮਹਿਲਾ ਜਿਹੜੀ ਹੈ ਉਹ ਫਰਾਰ ਹੋਈ ਹੈ। ਮਤਲਬ ਕਿ ਆਪਣੇ ਪੁੱਤ ਦੇ ਉਮਰ ਦੇ ਇੱਕ ਨੌਜਵਾਨ ਦੇ ਨਾਲ ਇਹ ਔਰਤ ਜਿਹੜੀ ਹੈ ਉਹ ਫਰਾਰ ਹੋਈ ਹੈ। ਇਸ ਖਬਰ ਦੇ ਨਾਲ ਪੂਰੇ ਇਲਾਕੇ ਦੇ ਵਿੱਚ ਸ਼ੋਰ ਮਚ ਗਿਆ ਹੈ। ਇਸ ਮਹਿਲਾ ਦੀ, ਇਸ ਅ, ਨੌਜਵਾਨ ਦੀਆਂ ਤਸਵੀਰਾਂ ਜਿਹੜੀਆਂ ਨੇ ਉਹ ਵਾਇਰਲ ਹੋਣ ਲੱਗ ਪਈਆਂ ਨੇ ਕਿ ਅ, ਜਿਹੜਾ ਇਹ ਪੂਰਾ ਪਿੰਡ ਜਿਹੜਾ ਹੈ ਹੁਣ ਇਸ ਸਮੇਂ ਇਹਨਾਂ ਤੇ ਗੁੱਸੇ ਦੇ ਵਿੱਚ ਵੀ ਹੈ। ਦਰਅਸਲ ਇਹ ਔਰਤ ਖੁਦ ਇਕੱਲੀ ਨਹੀਂ ਭੱਜੀ, ਬਲਕਿ ਨੂੰਹਾਂ ਦੇ ਵਿਚਾਰੀਆਂ ਦੇ ਜਿਹੜੇ ਅ, ਗਹਿਣੇ ਉਹਨਾਂ ਨੇ ਆਪਣੇ ਲਈ ਰੱਖੇ ਹੋਏ ਸੀ, ਉਹ ਗਹਿਣੇ ਵੀ ਲੈ ਕੇ ਜਿਹੜੇ ਨੇ ਉਹ ਇਹ ਚਲੀ ਗਈ ਹੈ। ਇਹ ਮਾਮਲਾ ਜਿਹੜਾ ਹੈ ਉਹ ਯੂਪੀ ਦੇ ਲਲਿਤਪੁਰ ਤੋਂ ਸਾਹਮਣੇ ਆਇਆ ਹੈ, ਜਿਸ ਤੋਂ ਬਾਅਦ ਲੋਕ ਹੈਰਾਨ ਹੋ ਗਏ ਨੇ ਤੇ ਆਖਣ ਲੱਗ ਗਏ ਨੇ ਕਿ ਆਖਿਰਕਾਰ ਇਹ ਕਿਹੋ ਜਿਹਾ ਕਲਯੁੱਗ ਚੱਲ ਰਿਹਾ ਹੈ। ਇਸ ਤੋਂ ਪਹਿਲਾਂ ਤੁਹਾਨੂੰ ਯਾਦ ਹੋਏਗਾ ਕਿ ਇੱਕ ਅਜਿਹੀ ਖਬਰ ਸਾਹਮਣੇ ਆਈ ਸੀ ਜਿਸ ਦੇ ਵਿੱਚ ਅ, ਧੀ ਦੇ ਵਿਆਹ ਤੋਂ ਛੇ ਦਿਨ ਪਹਿਲਾਂ ਜਿਹੜੀ ਹੈ ਜਿਹੜੀ ਹੈ ਇੱਕ ਸੱਸ ਆਪਣੇ ਜਵਾਈ ਦੇ ਨਾਲ ਫਰਾਰ ਹੋ ਜਾਂਦੀ ਹੈ, ਜਿਸ ਤੋਂ ਬਾਅਦ ਉਹ ਖੁਦ ਆਪਣੀ ਹੀ ਧੀ ਦੇ ਵਿਆਹ ਵਾਲੇ ਦਿਨ ਮੁੜਦੀ ਹੈ ਤੇ ਆਖਦੀ ਹੈ ਕਿ ਮੈਂ ਆਪਣੇ ਜਵਾਈ ਦੇ ਨਾਲ ਹੀ ਰਹਾਂਗੀ, ਮੈਂ ਇਸ ਨੂੰ ਨਹੀਂ ਛੱਡਣਾ ਹੈ। ਜਿਸ ਤੋਂ ਬਾਅਦ ਉਹ ਖਬਰ ਵੀ ਵਾਇਰਲ ਹੋਈ ਸੀ ਤੇ ਹੁਣ ਇਹ ਖਬਰ ਜਿਹੜੀ ਆ ਉਹ ਵਾਇਰਲ ਹੋ ਰਹੀ ਹੈ, ਜਿਸ ਦੇ ਨਾਲ ਲੋਕ ਜਿਹੜੇ ਨੇ ਉਹ ਸੋਚਾਂ ਦੇ ਵਿੱਚ ਪਏ ਹੋਏ ਨੇ ਕਿ ਆਖਿਰਕਾਰ ਇਹ ਜ਼ਮਾਨਾ ਜਿਹੜਾ ਹੈ ਉਹ ਕਿਹੋ ਜਿਹਾ ਆ ਗਿਆ ਹੈ। ਸੋ ਇਸ ਮਹਿਲਾ ਬਾਰੇ ਤੁਸੀਂ ਕੀ ਰਾਏ ਰੱਖਦੇ ਹੋ? ਇਸ ਮਹਿਲਾ ਬਾਰੇ ਤੁਸੀਂ ਕੀ ਕਹੋਗੇ ਕਿ ਇੱਕ ਮਹਿਲਾ ਜਿਸਨੇ ਕਿ ਅ, ਨਾ ਹੀ ਆਪਣੀ ਉਮਰ ਦਾ ਲਿਹਾਜ਼ ਕੀਤਾ ਤੇ ਨਾ ਹੀ ਆਪਣੇ ਪਰਿਵਾਰ ਦਾ ਲਿਹਾਜ਼ ਕੀਤਾ, ਜਿਸ ਦੇ ਖੁਦ ਦੇ ਚਾਰ ਪੁੱਤਰ ਸੀ, ਚਾਰ ਨੂੰਹਾਂ ਸੀ ਅਤੇ ਇਸਨੇ ਨਾ ਹੀ ਘਰ ਦੀ ਪਰਵਾਹ ਕੀਤੀ ਤੇ ਨਾ ਹੀ ਸਮਾਜ ਦੀ ਪਰਵਾਹ ਕੀਤੀ, ਬਲਕਿ ਆਪਣੇ ਅ, ਪੁੱਤਾਂ ਦੀ ਅ, ਪੁੱਤਾਂ ਦੇ ਅ, ਛੋਟੀ ਉਮਰ ਤੋਂ ਵੀ ਇੱਕ ਨੌ- ਛੋਟੇ ਨੌਜਵਾਨ ਦੇ ਨਾਲ ਇਹ ਫਰਾਰ ਹੋ ਗਈ ਹੈ। ਉਮਰ ਦੀ ਅ, ਜੇਕਰ ਗੱਲ ਕੀਤੀ ਜਾਵੇ ਤੇ ਔਰਤ ਦੀ ਉਮਰ ਔਰਤ ਦੀ ਉਮਰ ਜਿਹੜੀ ਆ ਉਹ ਪੰਜਾਹ ਤੋਂ ਵੀ ਪੰਜਾਹ ਤੋਂ ਵੀ ਉੱਤੇ ਦੱਸੀ ਜਾ ਰਹੀ ਹੈ ਤੇ ਜੋ ਲੜਕਾ ਹੈ ਉਹ ਤਕਰੀਬਨ ਤੀਹ ਸਾਲ ਦਾ ਦੱਸਿਆ ਜਾ ਰਿਹਾ ਹੈ, ਜੋ ਇਸ ਔਰਤ ਦਾ ਪ੍ਰੇਮੀ ਸੀ। ਪ- ਜੋ ਔਰਤ ਹੈ ਉਸਦੇ ਪਤੀ ਨੇ ਦੱਸਿਆ ਹੈ ਕਿ ਇਹ ਜਿਹੜੀ ਹੈ ਅ, ਆਪਣੇ ਪ੍ਰੇਮੀ ਦੇ ਨਾਲ ਜਿਹੜਾ ਹੈ ਉਹ ਫਰਾਰ ਹੋਈ ਹੈ। ਸੋ ਇਸ ਮਹਿਲਾ ਬਾਰੇ ਅ, ਕੀ ਰਾਏ ਰੱਖਣਾ ਚਾਹੁੰਦੇ ਹੋ, ਕੀ ਕਹਿਣਾ ਚਾਹੋਗੇ ਕਿ ਇਸ ਔਰਤ ਨੇ ਜਿਹੜਾ ਹੈ ਅ, ਕਿਸੇ ਦੀ ਵੀ ਪਰਵਾਹ ਨਹੀਂ ਕੀਤੀ? ਇੱਕ ਔਰਤ ਜਿਸਨੇ ਕਿ ਜੋ ਹੈ ਉਹ ਬਿਨਾਂ ਕਿਸੇ ਦੇ ਅ, ਅ, ਸੋਚੇ ਜਾਂ ਬਿਨਾਂ ਅਸੀਂ ਕਹੀਏ ਕਿ ਆਪਣੇ ਅ, ਪੁੱਤਾਂ ਦੇ ਬਾਰੇ ਸੋਚੇ, ਨਾ ਹੀ ਕਿਸੇ ਦੇ ਬਾਰੇ ਸੋਚੇ, ਇਸਨੇ ਜੋ ਹੈ ਅਜਿਹਾ ਫੈਸਲਾ ਲਿਆ ਹੈ। ਸੋ ਅਜਿਹੀ ਔਰਤ ਦੇ ਬਾਰੇ ਕੀ ਕਹੋਗੇ, ਕੀ ਰਾਏ ਰੱਖਣਾ ਚਾਹੁੰਦੇ ਹੋ? ਅ, ਤੁਹਾਡੇ ਮਨ ਦੇ ਵਿੱਚ ਕੀ ਵਿਚਾਰ ਆਇਆ ਕਿ ਕੀ ਇਸ ਔਰਤ ਨੂੰ ਅਜਿਹਾ ਕਰਨਾ ਚਾਹੀਦਾ ਸੀ, ਕਿ ਇਸ ਔਰਤ ਨੂੰ ਇਸ ਤਰੀਕੇ ਦੇ ਨਾਲ ਭੱਜਣਾ ਚਾਹੀਦਾ ਸੀ? ਆਪਣੀ ਰਾਏ ਕਮੈਂਟਾਂ ਦੇ ਵਿੱਚ ਜ਼ਰੂਰ ਛੱਡਿਓ।